ਹਾਂਜੀ, ਆਹ ਦਿਖਾ ਦਿਓ ਜੀ ਇੱਧਰ ਪਿੰਡ ਚਨਾਰਥਲ ਕਲਾਂ ਏ। ਤੇ ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਇਹ ਸਿੰਗਲ ਪੁਲ ਆ। ਆਹ ਵੀ ਦਿਖਾ ਦਿਓ ਜੀ ਤੁਸੀਂ, ਇੱਥੇ ਦੂਸਰਾ ਵਾਹਨ ਨਹੀਂ ਲੰਘ ਸਕਦਾ ਨਾਲ ਦੇ ਕੋਈ। ਜੇਕਰ ਦੂਸਰਾ ਵਾਹਨ ਕੋਈ ਆਵੇਗਾ, ਉਸ ਨੂੰ ਇੱਕ ਸਾਈਡ ਰੋਕਣੀ ਪਵੇਗੀ ਆਪਣੀ ਕੋਈ ਵੀ ਮਸ਼ੀਨਰੀ। ਇਹ ਵੀ ਪ੍ਰਸ਼ਾਸਨ ਅੱਗੇ ਅਸੀਂ ਅਪੀਲ ਕਰਦੇ ਹਾਂ, ਰਿਕੁਐਸਟ ਹੈ ਇਹ ਵੀ ਇਸ ਦਾ ਕੰਮ ਕਰਿਆ ਜਾਵੇ। ਇਸ ਨਹਿਰ ਦੇ ਉੱਪਰ ਜਿਹੜਾ ਪੁਲ ਹੈ, ਇਹ ਬ੍ਰਿਜ ਆ, ਇਹ ਨਹਿਰ ਦਾ ਜਿਹੜੀ ਪੁਲੀ ਆ, ਇਸ ਦਾ ਕੰਮ ਕਰਿਆ ਜਾਵੇ। ਆਹ ਦੇਖ ਸਕਦੇ ਹੋ, ਇਹ ਜਿਹੜੀ ਨਹਿਰ ਆ, ਕਾਫੀ ਵੱਡੀ ਨਹਿਰ ਆ ਇਹ। ਇਹ ਨਹਿਰ ਆ ਜਿਹੜੀ ਕਿ ਨੰਗਲ ਡੈਮ ਤੋਂ ਆਉਂਦੀ ਹੈ ਇਹ, ਤੇ ਰੋਪੜ ਹੈੱਡ ਤੋਂ ਹੁੰਦੇ ਹੋਏ ਸਰਹੰਦ ਦੇ ਰਾਸਤੇ ਪਿੰਡ ਚਨਾਰਥਲ ਤੱਕ ਇੱਥੇ ਪਹੁੰਚਦੀ ਹੈ, ਤੇ ਇਸ ਤੋਂ ਅੱਗੇ ਪਾਤੜਾਂ, ਖਨੌਰੀ, ਪਟਿਆਲੇ ਦੇ ਰਸਤੇ ਹੁੰਦੇ ਹੋਏ ਪਾਤੜਾਂ, ਖਨੌਰੀ। ਤੇ ਆਹ ਦਿਖਾ ਰਹੇ ਆ ਤੁਹਾਨੂੰ, ਆਹ ਵੀ ਦਿਖਾਉਂਦੇ ਆ, ਤੁਸੀਂ ਦਿਖਾ ਦਿਓ ਜੀ ਇਹ ਆਹ ਜਿਹੜਾ।